'ਚ ਗਿਆ ਸੀਗਾ ਆਪਣੀ 'ਚ ਤੇ ਮਿਸੀ ਨੇ ਦੁਪਹਿਰੇ ਬਾਰਾਂ ਵਜੇ ਤੇ ਕਾਲ ਕਰਨੀ ਸ਼ੁਰੂ ਕੀਤੀ ਹੈ ਬੇਟੀ ਨੂੰ। ਇੱਕ ਵਾਰ ਕਾਲ ਕੀਤੀ ਹੈ, ਦੂਜੀ ਵਾਰ, ਤੀਜੀ ਵਾਰ, ਉਹਦਾ ਕੋਈ ਜਵਾਬ ਨਹੀਂ ਆਇਆ। ਕਾਲ ਜਾਂਦੀ ਸੀ ਮਗਰ ਫੋਨ ਚੱਕਿਆ ਨਹੀਂ ਜਾਂਦਾ। ਸ਼ਾਮ ਨੂੰ ਸ਼ਾਮ ਨੂੰ ਫਿਰ ਪੰਜ ਕੁ ਵਜੇ ਦਮਾਦ ਨੂੰ ਫੋਨ ਕੀਤਾ ਮਿਸੀ ਨੇ ਤੇ ਉਹ ਫੋਨ ਨਹੀਂ ਚੱਕ ਰਹੀ। ਦਮਾਦ ਫਿਰ ਉਸੇ ਟਾਈਮ ਪਤਾ ਲੱਗਾ ਦਮਾਦ ਨੂੰ ਸਾਢੇ ਕੁ ਛੇ, ਸੱਤ ਵ- ਪੌਣੇ ਸੱਤ ਵਜੇ ਦਮਾਦ ਘਰ ਪਹੁੰਚਿਆ। ਬਾਹਰੋਂ ਲੋਕ ਲੱਗਾ ਹੋਇਆ ਸੀਗਾ ਤੇ ਅੰਦਰ ਲਾਈਟ ਜਿਹੜੀ ਹੈ ਅੰਧੇਰਾ ਸੀਗਾ, ਆਫ ਸੀਗੀ। ਫਿਰ ਲੋਕ ਤੋੜ ਕੇ ਅੰਦਰ ਗਏ ਹੈ ਤੇ ਛਾਣਬੀਣ ਕੀਤੀ, ਕਿਤੇ ਬੇਟੀ ਨਹੀਂ ਦਿਖਾਈ ਦਿੱਤੀ। ਫਿਰ ਸਾਰੇ ਹਸਪਤਾਲਾਂ 'ਚ ਪਤਾ ਕੀਤਾ ਵੀ ਕੋਈ ਐਕਸੀਡੈਂਟ ਕੇਸ ਆਇਆ ਹੋਵੇ ਤੁਹਾਡੇ ਕੋਲ, ਤੇ ਉਹ ਕਹਿੰਦੇ ਵੀ ਕੋਈ ਐਕਸੀਡੈਂਟ ਕੇਸ ਨਹੀਂ ਆਇਆ। ਉਸ ਤੋਂ ਬਾਅਦ ਫਿਰ ਰਿਸ਼ਤੇਦਾਰ ਸਭ ਇਕੱਠੇ ਹੋ ਗਏ। ਜੇ ਰਿਸ਼ਤੇਦਾਰ ਇਕੱਠੇ ਹੋਏ ਤਾਂ ਸਾਰੇ ਬੈੱਡ ਬੁੱਡ ਖੋਲ੍ਹਣੇ ਸ਼ੁਰੂ ਕੀਤੇ। ਜਿਹੜੇ ਇੱਕ ਕਮਰੇ ਦਾ ਬੈੱਡ ਦੁਕਾਨ ਖੋਲ੍ਹਿਆ ਉਹਦੇ ਨਹੀਂ, ਦੂਜੇ ਕਮਰੇ ਖੋਲ੍ਹਿਆ ਉੱਥੇ ਨਹੀਂ ਮਿਲੀ, ਤੀਜੇ ਕਮਰੇ ਦਾ ਬੈੱਡ ਖੋਲ੍ਹਿਆ, ਉਹਦੇ ਵਿੱਚ ਠੋਸ ਮਾਰ ਕੇ ਤੇ ਗਲਾ ਰੇਪ ਕੇ ਉਹਦਾ ਤੇ ਉਹਦੇ ਵਿੱਚ ਲਟਾਤੀ ਹੋਈ।
ਤੁਹਾਨੂੰ ਕਿਸੇ ਤੇ ਸ਼ੱਕ ਹੈ ਜੀ?
ਸਰ ਜੀ, ਮੈਨੂੰ ਸ਼ੱਕ ਤੇ ਸਸੁਰਾਲ ਦੇ ਉੱਤੇ ਹੁੰਦਾ, ਮਗਰ ਸਸੁਰਾਲ ਤਾਂ ਮੇਰਾ ਅ, ਦਮਾਦ ਵੀ ਬਹੁਤ ਅੱਛਾ ਹੈ ਤੇ ਦਮਾਦ ਦਾ ਫਾਦਰ ਵੀ ਬਹੁਤ ਅੱਛੇ ਹੈ, ਤੇ ਹੋਰ ਕਿਸੇ ਤੇ ਮੈਨੂੰ ਕੀ ਕਿੱਦਾਂ ਕਹਿ ਸਕਦਾ ਮੈਂ?
ਹਾਂਜੀ। ਤੁਹਾਨੂੰ ਕਿਵੇਂ ਪਤਾ ਲੱਗਾ ਫਿਰ ਉਹ?
ਇਹ ਦੱਸਦਾ ਜੀ।
ਹਾਂਜੀ।
ਸਾਨੂੰ ਸਰ ਦਮਾਦ ਜਿਹੜਾ ਡਿਊਟੀ 'ਤੇ ਆਪਣੀ ਆਫ ਕਰਕੇ ਸ਼ਾਮ ਨੂੰ ਆਇਆ, ਸੱਤ ਵਜੇ ਪਹੁੰਚਿਆ, ਉਹਨੇ ਘਰ ਦੇਖਿਆ ਵੀ ਲਾਈਟਾਂ ਆਫ ਹੈਗੀਆਂ ਤੇ ਡੋਰ ਬਾਹਰ ਲੋਕ ਕੀਤਾ ਹੋਇਆ, ਤੇ ਉਹਨੇ ਆਵਾਜ਼ਾਂ ਮਾਰੀਆਂ, ਜਦੋਂ ਆਵਾਜ਼ ਨਹੀਂ ਆਈ ਤਾਂ ਉਹਨੇ ਸਾਨੂੰ ਫੋਨ ਕੀਤਾ ਵੀ ਮੰਮੀ ਲਾਈਟਾਂ ਆਫ ਹੈਗੀਆਂ ਤੇ ਬਾਹਰੋਂ ਲੋਕ ਹੈਗਾ ਤੇ ਬੇਟੀ ਅ, ਪੂਜਾ ਜਿਹੜੀ ਹੈ ਵੀ ਕੋਈ ਜਵਾਬ ਨਹੀਂ ਦੇ ਰਹੀ ਕਿਤੇ ਵੀ। ਤੇ ਅਸੀਂ ਕਿਹਾ ਬੇਟੇ ਕਿ ਸਬਜ਼ੀ ਲੈਣ ਗਈ ਹੋਗੀ, ਸਬਜ਼ੀ ਲੈਣ ਗਈ ਹੈ ਤੇ ਇੱਦਾਂ ਕਰੋ ਵੀ ਕਿਤੇ ਐਕਸੀਡੈਂਟ ਹੋ ਗਿਆ ਹੋਵੇ, ਕਿਤੇ ਐਕਸੀਡੈਂਟ ਹੋਣ ਤੋਂ ਬਾਅਦ ਕਿਤੇ ਹਸਪੀਟਲ ਵਗੈਰਾ ਕਿਤੇ ਦਾਖਲ ਕਰਾਤੀ ਹੋਵੇ ਨੇ, ਤਾਂ ਹਸਪੀਟਲ ਵਗੈਰਾ ਪਤਾ ਕਰੋ, ਤਾਂ ਬਾਕੀ ਅਸੀਂ ਆਉਂਦੇ ਹਾਂ ਤੁਹਾਡੇ ਕੋਲ। ਸਾਡੇ ਕੁ ਅਸੀਂ ਹਜੇ ਉੱਥੇ ਰਿਸ਼ਤੇਦਾਰ ਵਗੈਰਾ ਪਿੰਡੋਂ ਆ ਰਹੇ ਸੀ ਸਾਡੇ ਗਾਉਂ ਤੋਂ, ਤੇ ਉਨੀ ਦੇਰ ਨੂੰ ਸਾਨੂੰ ਸਾਢੇ ਅੱਠ ਵਜੇ ਕਾਲ ਆ ਗਈ ਵੀ ਬੈੱਡ ਦੇ ਵਿੱਚੋਂ ਡੈੱਡ ਬੋਡੀ ਜਿਹੜੀ ਸਾਨੂੰ ਮਿਲ ਗਈ ਹੈ, ਮਾਰ ਕੇ ਤੇ ਗਲਾ ਰੇਪ ਕੇ ਤੇ ਡੈੱਡ ਬੋਡੀ ਜਿਹੜੀ ਹੈ ਉਹਦੇ ਬੈੱਡ ਦੇ ਵਿੱਚ ਦਬਾਤੀ ਹੋਈ ਹੈ।
ਨਹੀਂ, ਜਦੋਂ ਮਰਡਰ ਹੋਇਆ ਤੇ ਤੁਹਾਡਾ ਦਮਾਦ ਜਿਹੜਾ ਉਹ ਕੋਈ ਨੌਕਰੀ ਕਰਦਾ ਜੀ ਕਿਤੇ?
ਦਮਾਦ ਸਰ ਮੈਡੀਸਨ ਕੰਪਨੀ ਚ ਲੱਗੇ ਹੋਏ ਹੈ। ਉਹ ਕਦੇ ਲੁਧਿਆਣੇ, ਕਦੇ ਕਿਤੇ, ਕਦੇ ਕਿਤੇ, ਮਤਲਬ ਮਾਰਕੀਟਿੰਗ ਲਈ ਜਾਂਦੇ ਹੈ।
ਅੱਛਾ, ਉਹ ਅੱਛਾ ਅੱਛਾ।
ਹਾਂਜੀ, ਉਹਨਾਂ ਟਾਰਗੇਟ ਦਿੱਤਾ ਹੋਇਆ।
ਤੇ ਉਹ ਘ- ਉਹ ਘਰੇ ਹੈ ਨਹੀਂ ਸੀ ਉਸ ਟਾਈਮ?
ਨਹੀਂ ਸਰ, ਸਵੇਰੇ ਜਾਂਦੇ ਡੇਲੀ ਨੌ ਵਜੇ ਤੇ ਰਾਤ ਨੂੰ ਕਈ ਵਾਰ ਅੱਠ ਵਜੇ, ਨੌ ਵਜੇ, ਦਸ ਵਜੇ ਵਾਪਸ ਆਉਂਦੇ।
ਠੀਕ ਹੈ।
ਘਰ ਕੋਈ ਵੀ ਨਹੀਂ ਸੀ। ਜਿਹੜੇ ਬਜ਼ੁਰਗ ਸੀਗੇ ਉਹ ਪਿਛਲੇ ਬੁੱਧਵਾਰ ਤੋਂ ਆਪਣੇ ਹਿਮਾਚਲ ਗਏ ਹੋਏ ਸੀਗੇ ਤੇ ਬੇਟੀ ਸੀਗੀ ਇਕੱਲੀ।
ਠੀਕ। ਠੀਕ।
ਹਾਂਜੀ, ਜਾਂ ਉੱਤੇ ਕਰ ਚਾਰ ਸਾਲ ਦੀ।
ਕਿੰਨੀ ਦੇਰ ਹੋ ਗਈ ਸ਼ਾਦੀ ਹੋਈ ਨੂੰ ਜੀ?
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ ਤੁਸੀਂ?
ਮੈਂ ਮੰਗ ਇਹ ਕਰਦਾ ਸਰ ਕਿ ਬੇਟੀ ਤੇ ਮੇਰੀ ਚਲੀ ਗਈ ਹੈ, ਮਗਰ ਉਹਦੇ ਕਾਤਲ ਜਿਹੜਾ ਮੈਨੂੰ ਕਾਤਲਾਂ ਦਾ ਪਤਾ ਚੱਲਣਾ ਚਾਹੀਦਾ ਵੀ ਕਾਤਲ ਕੌਣ ਹੈਗੇ ਆ ਜਾਂ ਕਿ ਕਿਉਂ ਉਹਨਾਂ ਕਾਤਲਾਂ ਨੇ ਇਹ ਜੇ ਹਰਕਤ ਕੀਤੀ ਹੈ, ਕਿਉਂ ਕੀਤੀ ਹੈ।
ਠੀਕ।
ਮੈਂ ਚਾਹੁੰਦਾ ਸਰ।
ਮੈਂ ਸੱਤ ਦਿਨ ਤੋਂ ਹਿਮਾਚਲ ਪ੍ਰਦੇਸ਼ ਯਾਤਰਾ ਤੇ ਸ਼ਾਹ ਤਲਾਈਆਂ ਬਾਬਾ ਜੀ ਦੇ ਦਰਬਾਰ ਗਿਆ ਸੀ। ਉੱਥੋਂ ਕੱਲ੍ਹ ਰਾਤ ਨੂੰ ਡੇਢ ਵਜੇ Ferozpur ਪਹੁੰਚਿਆ। ਇਹ ਗੱਲ ਆਏ ਇੱਥੇ ਆਏ ਨੂੰ ਮੈਨੂੰ ਪਤਾ ਲੱਗਾ ਵੀ ਮੇਰੀ ਖੁਦ ਆਪਣੀ ਨੂੰਹ ਦੇ ਨਾਲ ਇਹ ਵਾਰਦਾਤ ਹੋਇਆ। ਇਹ ਗੱਲ ਤੇ ਬੇਟੇ ਬਾਤ ਹੈ।
ਕੋਈ ਸ਼ੱਕ ਸ਼ੁੱਕ ਹੈ ਤੁਹਾਨੂੰ?
ਕੋਈ ਸ਼ੱਕ ਨਹੀਂ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ ਵੀ ਸ਼ੱਕ ਕਿੱਥੇ ਕਰਾਂਗਾ।
ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਇਹਨਾਂ?
ਮੈਨੂੰ ਰਾਤ ਇੱਥੇ ਆਇਆ ਨੂੰ ਪਤਾ ਲੱਗਿਆ ਡੇਢ ਦੋ ਵਜੇ ਘਰ ਆਇਆ ਨੂੰ।
ਤੁਸੀਂ ਕਿੱਥੇ ਗਏ ਹੋਏ ਸੀ?
ਮੈਂ ਹਿਮਾਚਲ ਪ੍ਰਦੇਸ਼ ਸ਼ਾਹ ਤਲਾਈਆਂ ਬਾਬਾ ਜੀ ਦੇ ਦਰਬਾਰ।
ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਤੋਂ ਮੈਂ ਕੀ ਕਰਦਾ, ਮੈਂ ਇਹ ਮੰਗ ਕਰਦਾ ਵੀ ਜਿਸ ਨੇ ਵੀ ਇਹ ਗੱਲ ਕੀਤੀ ਹੈ
ਕੰਮ ਕੀਤਾ ਉਹਨੂੰ
ਉਹਨੂੰ ਬਖਸ਼ਿਆ ਨਾ ਜਾਵੇ, ਤਾਂ ਤਾਂ ਮੈਂ ਸਮਝਦਾ ਵੀ ਮਾਲਕ ਹੈਗੇ ਆ। ਜੇ ਭਾਈ ਗਰੀਬ ਬੰਦੇ ਨਾਲ ਇੱਦਾਂ ਹੀ ਨਿਆਂ ਹੁੰਦਾ ਰਹੇਗਾ ਫਿਰ ਤਾਂ ਬੇਟੇ ਮੈਂ ਕੁਝ ਨਹੀਂ ਕਹਿ ਸਕਦਾ। ਅੱਜ ਮੇਰੇ ਨਾਲ ਕੱਲ੍ਹ ਨੂੰ ਹੋ ਸਕਦਾ ਤੁਹਾਡੇ ਨਾਲ ਵੀ ਹੋ ਸਕਦਾ, ਕੱਲ੍ਹ ਨੂੰ ਇਹਨਾਂ ਨਾਲ ਵੀ ਹੋ ਸਕਦਾ, ਇਹਨਾਂ ਨਾਲ ਵੀ ਹੋ ਸਕਦਾ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਾਂ ਪ੍ਰਸ਼ਾਸਨ ਨੂੰ ਵੀ, ਤੁਹਾਨੂੰ ਵੀ ਕਹਾਂਗਾ ਕਿ ਪੁੱਤਰ ਮੇਰੀ ਆਵਾਜ਼ ਨੂੰ ਜ਼ਰੂਰ ਸੁਣੋ।
ਕੀ ਨਾਮ
ਅੱਜ ਉਜੜਿਆ ਤਾਂ ਮੇਰੇ ਬੇਟੇ ਦਾ ਘਰ ਉਜੜਿਆ।
ਇਹ ਤੁਹਾਡੇ ਕੀ ਲੱਗਦੇ ਸੀ?
ਕੀ ਨਾਮ ਤੁਹਾਡਾ?
ਮੇਰਾ ਬੇਟਾ।
ਨਹੀਂ, ਜਿਹਨਾਂ
ਨੋ ਹੈ ਨੋ।
ਨੂੰਹ ਮੇਰੀ ਲੱਗਦੀ ਪੂਜਾ ਰਾਣੀ।
ਡੈਥ ਹੋਈ।
ਦਰਜ ਕਰ ਲਿਆ ਜੀ ਅਨਨੋਨ ਪਰਸਨ ਤੇ ਮਰਡਰ ਦਾ, ਤਫਤੀਸ਼ ਜਾਰੀ ਹੈ।
ਹਾਂਜੀ, ਠੀਕ ਹੈ
ਨਾਮ ਲੜਕੀ ਦਾ ਨਾਮ?
ਸਰ। ਕੋਈ ਉਹ ਸ਼ੱਕ ਵੀ ਹੋਇਆ ਕਿਸੇ ਤੇ ਪਰਿਵਾਰਕ ਮੈਂਬਰਾਂ?
ਨਹੀਂ, ਹਲੇ ਕਿਸੇ ਤੇ ਕੋਈ ਸ਼ੱਕ ਨਹੀਂ।
ਹਾਂਜੀ,
ਇਹ ਪੂਜਾ ਰਾਣੀ ਪਤਨੀ ਮਨਮੋਹਨ ਠਾਕਰ ਦਾ ਮਰਡਰ ਹੋਇਆ ਰਾਤ।
ਅੱਛਾ ਜੀ।
ਉਹਦਾ ਗਲ ਘੁੱਟ ਕੇ ਤੇ ਉਹਦੀਆਂ ਬਾਹਾਂ ਬੰਨੀਆਂ ਹੋਈਆਂ ਸੀ ਲੇਡੀ ਪੂਜਾ ਰਾਣੀ ਦੀਆਂ, ਤੇ ਗਲ ਤੇ ਵੀ ਕੱਟ ਦਾ ਨਿਸ਼ਾਨ ਸੀ, ਤੇ ਇਸ ਤਰ੍ਹਾਂ ਉਹਦੀ ਡੈਥ ਹੋਈ।
ਇਹ ਕਿਸ ਤਰ੍ਹਾਂ ਮਾਮਲਾ ਲੱਗ ਰਿਹਾ ਸਰ?
ਮਾਮਲਾ ਤਫਤੀਸ਼ ਜਾਰੀ ਹੈ ਹਲੇ, ਬਾਅਦ ਤਫਤੀਸ਼ ਹੀ ਪਤਾ ਲੱਗੂ ਵੀ ਕਿਸ ਚੀਜ਼ ਦਾ ਮਾਮਲਾ।
ਪਰਿਵਾਰਕ ਮੈਂਬਰਾਂ ਨੇ ਸਰ ਬਿਆਨ ਕਰਵਾ ਲਿਆ ਨਾ?
ਹਾਂ, ਹੋ ਗਈ।
ਤੇ ਕਿਸ?